ਚਾਹ ਤਿੰਨ ਕੱਪ।
ਉਹ ਖੋਲ ਲਿਆ ਮੈਂ ਸਾਈਡ ਪਰ।
ਅੱਛਾ, ਆ ਤਾਂ ਯਾਰ ਉਧਰ ਰੱਖਿਆ।
ਇੱਕ ਵੀ ਮੈਨੂੰ ਦੀ ਦੇ ਦੇ।
ਇਹ ਚ ਤਾਂ ਖਾਏ ਹੋਏ ਕਿੰਨਾ ਭਾਰੀ ਆ।
ਇੱਕ ਵੀ ਮੈਨੂੰ ਦੀ ਦੇ ਦੇ ਬਿਸਕੁਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਵਲੌਗ ਜਿਹੜਾ ਸ਼ੁਰੂ ਕਰਦੇ ਹਾਂ। ਦਿਨ ਦੇ ਸਵਾ ਇੱਕ ਹੋ ਗਏ, ਦਿਨ ਸਵਾ ਇੱਕ ਦਾ ਟਾਈਮ ਹੋ ਗਿਆ ਤੇ ਜੁਝਾਰ ਹੁਣੇ ਹੁਣੇ ਆਇਆ ਸ਼ਹਿਰ ਤੋਂ ਖਾਣ ਚੀਜ਼ੋਂ ਲੈ ਕੇ ਆਟਾ ਬਿਸਕੁਟ।
ਦੋ ਦੇ ਦੇ।
ਬਹੁਤ ਟੇਸਟੀ ਹੁੰਦੇ ਨੇ, ਇਹਨਾਂ ਨੂੰ ਬਹੁਤ ਪਸੰਦ ਆਏ।
ਚਾਹ ਨਾ ਖਾਉਂ।
ਚਾਹ ਨਾ ਖਾਊਂ ਮੈਂ ਤਾਂ, ਤੁਹਾਨੂੰ ਖਾਂਦੇ ਦੇਖ ਕੇ ਜੀ ਕਰਿਆ ਹੁੰਦਾ, ਬਸ ਇੰਨਾ ਕੁ ਖਾਊਂਗੀ। ਕੌਲੀ 'ਚ ਰੱਖ ਲਾ, ਬੈਡ ਹੈਬਿਟ। ਸ਼ਿਕਾਇਤ ਤਾਂ ਨਹੀਂ ਮਿਲਣਾ। ਚਲੋ ਜੀ ਆਪਾਂ ਜਹਾਰ ਨੂੰ ਸ਼ਿਕਾਇਤ ਬਣਾ ਦਈਏ, ਅਸੀਂ ਪੀਵਾਂਗੇ ਤਿੰਨੇ ਜਾਣੇ ਚਾਹ। ਚਾਹ ਚਾਹ ਚਾਹ। ਹਾਏ ਆ ਖੋਲੀ ਵੀਰੇ, ਇਹ ਚ ਪਾਣੀ ਵਾਟਰ ਕੂਲਰ ਚ ਪਾਇਆ। ਐ ਚ ਤੂੰ ਚਾਹ ਬਣਾਉਣੀ ਆ, ਕੱਢ ਲੈ ਜੇ ਪਾਣੀ ਦਾ ਸਾਰਾ। ਸ਼ਿਕਾਇਤ ਇਹ ਚੀਨੀ, ਇਹ ਵੀ ਨਵਾਂ ਲਿਆਉਣ ਵਾਲਾ।
ਇਹ ਕੀ ਆ?
ਬੋਤਲ ਭਰ ਕੇ ਜਹਾਰ ਨੂੰ ਦੇ ਦਿੰਨੇ ਆ, ਜਦੋਂ ਜਦੋਂ ਇਹਨੂੰ ਪਿਆਸ ਲੱਗੂਗੀ ਪੀ ਜਾਊਗਾ। ਪਾਣੀ ਨਾਲੋਂ ਵਧੀਆ ਆ, ਕਿਉਂਕਿ ਇੱਕ ਗਲਾਸ ਦੁੱਧ ਦਾ ਉਹਦੇ ਢਿੱਡ 'ਚ ਚੱਲ ਜਾਊਗਾ। ਨਾ ਮੈਂ ਨਹੀਂ ਖਾਣਾ,
ਹੂੰ।
ਦੇ ਦੇ ਮੈਨੂੰ ਤਾਂ ਦੇ ਦੇ ਘੁੱਟ ਕੁ, ਮਿੱਠਾ ਤਾਂ ਚੈੱਕ ਕਰ ਲੈਣ ਦੇ। ਹਾਏ ਚੱਕ ਕੇ ਭੱਜ ਲਿਆ ਠੱਗ।
ਤਾਂ ਮੈਂ
ਠੰਡਾ ਹੋਊਗਾ, ਫਰਿੱਜ 'ਚ ਪਾਣੀ ਦੀ ਬੋਤਲ ਲਾਈ ਹੋਈ ਸੀ। ਠੰਡਾ ਐਂਡ ਮਿੱਠਾ ਸਵਾਦ ਆ। ਇਹ ਗਲਾਸ ਇੱਥੇ ਹੀ, ਇੱਥੇ ਹੀ, ਇੱਥੇ ਤਾਂ ਉੱਥੇ ਰੂਮ 'ਚ ਤਾਂ ਤੇ ਭੰਨ ਦੇਣਾ, ਇਹਨੂੰ ਪੀ ਲਾ।
ਆ ਇੱਕ ਗਲਾਸ ਮਤਲਬ ਇੰਨਾ ਕੁ ਬਚਿਆ ਸੀ, ਇਹ ਇੰਨਾ ਕੁ ਦੁੱਧ ਆ, ਹੁਣ ਉਹਦੇ ਅੰਦਰ ਚਲ ਜਾਊਗਾ। ਫੇਰ ਜੇ ਉਹਨੂੰ ਫੇਰ ਭੁੱਖ ਲੱਗੂਗੀ ਫੇਰ ਬਣਾ ਕੇ ਦੇ ਦਾਂਗੇ। ਇਹਦੇ ਵਿੱਚ ਹੁਣ ਚੀਨੀ ਪਾ ਕੇ, ਇਹ 'ਚ ਚੀਨੀ ਬੋਤਲ ਦੇ ਵਿੱਚ ਚੀਨੀ ਨਾ ਤੁਸੀਂ ਕਿਵੇਂ ਪਾਉਣੀ ਹੈ, ਜਮਾਂ ਬਿਲਕੁਲ ਸੁੱਕੀ ਬੋਤਲ, ਆਲੇ ਦੁਆਲੇ ਤੇ ਪਾਣੀ ਨਹੀਂ ਹੋਣਾ ਚਾਹੀਦਾ। ਜਿਸ ਭਾਂਡੇ ਦੇ ਵਿੱਚ ਚੀਨੀ ਰੱਖੀ ਆ ਉਹਦੇ ਵਿੱਚ ਖੜੀ ਕਰ ਲਓ ਤੇ ਤਾਂ ਕੌਲੀ ਨਾਲ ਇਹਦੇ ਵਿੱਚ ਚੀਨੀ ਪਾ ਲਓ, ਗਲਾਸ ਨਾਲ ਪਾ ਲਓ। ਜੇ ਤੁਹਾਡੇ ਕੋਲ ਕੋਈ ਹੋਰ ਟ੍ਰਿਕ ਆ ਤੁਸੀਂ ਮੈਨੂੰ ਵੀ ਦੱਸ ਸਕਦੇ ਹੋ ਵੀ ਇਹ ਬੋਤਲ ਦੇ ਵਿੱਚ ਚੀਨੀ ਕਿੱਦਾਂ ਪਾਈਏ, ਠੀਕ ਆ ਜੀ। ਤੇ ਹੁਣ ਮੈਂ ਇਹਦੇ ਵਿੱਚ ਚੀਨੀ ਪਾ ਕੇ ਇੰਨੀ ਸਾਰੀ ਚੀਨੀ ਪਾ ਲੈਣੀ ਆ, ਕੌਲੀ ਡੇਢ ਕੌਲੀ ਚੀਨੀ ਦੀ ਪਾ ਕੇ ਇਹਦੇ ਵਿੱਚ ਫਿਰ ਪਾਣੀ ਪਾ ਕੇ ਗਲਾਸ ਪਾਣੀ ਦਾ ਪਾ ਕੇ ਰੱਖ ਲੈਣੀ ਆ। ਲੈ ਕੇ ਆਉਣੀ ਮੈਂ ਇਹ 'ਚ ਚੀਨੀ ਪਾ ਕੇ। ਉਹ ਲਓ ਜੀ, ਇੰਨੀ ਸਾਰੀ ਚੀਨੀ ਪਾ ਲਿਆਂਦੀ। ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਰੱਖ ਦਿੰਦੇ ਆ। ਮੇਰੇ ਕੋਲ ਢੋਲ ਦੇ ਵਿੱਚ ਜਿਹ 'ਚ ਅਸੀਂ ਚੀਨੀ ਪਾਉਂਦੇ ਆ, ਮੈਂ ਉਹਦੇ ਵਿੱਚ ਐਦਾਂ ਕਰਕੇ ਆਲੇ ਦੁਆਲੇ ਵੀ ਡਿੱਗੀ ਜਾਂਦੀ ਆ, ਜਿਹੜੀ ਇਹਦੇ ਵਿੱਚ ਜਾਣੀ ਉਹ ਇਹਦੇ ਵਿੱਚ ਚਲ ਜਾਂਦੀ ਆ। ਲਓ ਜੀ, ਮਿੰਟੋ ਮਿੰਟੀ, ਨਹੀਂ ਤਾਂ ਭਾਂਡਿਆਂ 'ਚ ਨਿਆਣੇ ਛੱਡ ਦਿੰਦੇ ਆ ਜੇ ਚੀਨੀ ਘੋਲਣ ਨੂੰ ਇਹਨਾਂ ਨੂੰ ਕਹਿ ਦੇ ਜਾਂ ਆਪ ਜਲਦੀ ਜਲਦੀ 'ਚ। ਹੁਣ ਚੀਨੀ ਵੀ ਨਹੀਂ ਬਰਬਾਦ ਜਾਂਦੀ, ਟਾਈਮ ਵੀ ਨਹੀਂ ਬਰਬਾਦ ਜਾਂਦਾ। ਕਰ ਦੇ ਬੰਦ। ਲਓ ਜੀ, ਹੁਣ ਆਪਾਂ ਨੇ ਆਹ ਸਾਰੀ ਕਣਕ ਨੂੰ ਛਾਣ ਕੇ, ਕੀ ਕਹਿੰਦੇ ਹੁੰਦੇ ਆ, ਝਰਨਾ ਲਾ ਕੇ, ਛਾਨਣਾ ਹੀ ਕਹਿੰਦੇ ਆ ਸਾਡੇ ਸਾਡੇ ਏਰੀਏ 'ਚ। ਝਰਨਾ ਲਾਉਣਾ ਕਹਿੰਦੇ ਆ ਰਣਜੀਤ ਸਿੰਘ ਜੀ, ਤੇ ਛਾਨਣਾ ਕਹਿੰਦੇ ਆ?
ਸਾਨੂੰ
ਛਾਨਣਾ ਕਹਿੰਦੇ ਆ।
ਝਰਨੇ ਨੂੰ ਇਹ
ਧੋਤੀ ਹੋਈ ਆ ਇਹ ਕਣਕ, ਧੋ ਕੇ ਹੁਣ ਇਹਨੂੰ ਆਪਾਂ ਛਾਣ ਕੇ ਥੈਲੇ ਸੁਕਾ ਕੇ, ਧੋ ਕੇ ਸੁਕਾ ਕੇ ਤੇ ਹੁਣ ਥੈਲੇ ਦੇ ਵਿੱਚ ਪਾਉਣੀ ਆ ਛਾਣ ਕੇ। ਲਓ ਜੀ, ਕਣਕ ਛਾਣ ਲਈਏ।
ਚੱਲਦੇ। ਇਹ ਪਹਿਲਾਂ ਚੀਜ਼ ਤੋੜ ਦੇ।
ਟਾਈਮ ਦਾ ਦੁਪਹਿਰ ਦਾ ਹੋਇਆ ਪਿਆ ਤੇ ਹੁਣ ਇਹ ਹਾਲੇ ਤੱਕ ਕਿਸੇ ਰੋਟੀ ਰਾਟੀ ਖਾਣੀ ਨਹੀਂ। ਜਦੋਂ ਖਾਣੀ ਹੋਊਗੀ, ਸਾਨੂੰ ਭੁੱਖ ਲੱਗਦੀ ਹੈ ਦੁਪਹਿਰ ਦੀ ਰੋਟੀ ਦੀ ਢਾਈ ਤਿੰਨ ਵਜੇ।
ਚੀਜ਼ ਤੋੜ। ਮੰਮੀ,
ਜੇ ਜਾਗਦੇ ਰਹੇ ਸਾਰੇ ਜਣੇ ਫਿਰ ਰੋਟੀ ਪੱਕੂਗੀ, ਜੇ ਸੌਂਗੇ ਫਿਰ ਰੋਟੀ ਨਹੀਂ ਖਾਣੀ ਕਿਸੇ ਨੇ।
ਮੰਮੀ, ਚੀਜ਼ ਤੋੜ ਤੇ ਕੰਮ ਕਰਨਾ ਹੁੰਦਾ।
ਹਾਂ, ਹੁਣੇ ਹੁਣੇ ਨੁਕਸਾਨ ਹੋ ਗਿਆ ਮੇਰੇ ਹੱਥੋਂ,
ਤੇਰਾ ਬਾਰਡਰ ਦਾ ਹੋ ਗਿਆ, ਉਹ ਨਹੀਂ ਥੱਲੇ।
ਨਵੇਂ ਟਰਾਈਪੋਡ ਦਾ ਟੁੱਟ ਗਿਆ ਹੈਂਡਲ ਜਿਹਾ।
ਚੱਲ ਹਨਾ।
ਮੈਂ ਥੱਲੇ ਨੂੰ ਕਰਨ ਲੱਗੀ ਸੀਗੀ, ਇਹ ਹੱਥ 'ਚ ਆ ਗਿਆ। ਇਹ ਚਾਈਨਾ ਮਾਲ ਹੁੰਦਾ ਨਾ ਇਹਦਾ।
ਚਾਈਨਾ ਦਾ
ਗੂੰਦ ਲੱਗ ਜੂ।
ਚਲੋ ਫੈਵਿਕਵਿਕ ਨਾਲ ਜੋੜ ਕੇ ਰੱਖ।
ਨਹੀਂ ਜੋੜਦਾ।
ਕਿਉਂ ਨਹੀਂ ਜੁੜੂਗਾ? ਤੂੰ ਉਰੇ ਕਰ।
ਜੁੜ ਜੋਗਾ ਹੋਤਾ ਹੈ, ਕੀ ਕਰਨਾ ਹੈ?
ਇੰਨਾ ਸ਼ਰਾਰਤੀ ਹੋ ਗਿਆ ਹੈ, ਛੁੱਟੀਆਂ ਛੁੱਟੀਆਂ ਜੇ ਹਾਲੇ ਤਾਂ ਜਿਹੜੇ ਇੱਕ ਮਹੀਨੇ ਦੀਆਂ ਆਉਣੀਆਂ ਨੇ ਫਿਰ ਕੀ ਬਣੂਗਾ?
ਇਹ ਤਾਂ ਛੱਡ ਕੇ ਆਵਾਂਗੇ ਕਿਤੇ ਜਿਹਨੂੰ ਲੋੜ ਆ।
ਇਹਨੂੰ ਲੈ ਜਿਓ ਜੀ, ਫ੍ਰੀ ਆ ਇਹ, ਫ੍ਰੀ ਆ ਸਾਡੇ ਵੱਲੋਂ।
ਜੁੜ ਜੂਗਾ। ਓ ਚੱਪਲਾਂ ਕਾਹਦੇ ਤੇ ਲਹੋਏ।
ਨਹੀਂ ਜੋੜਦਾ।
ਓਏ ਹੋਏ, ਇਹਨੂੰ ਹੋਰ ਉੱਪਰ ਰੱਖ ਦੋ।
ਆਇਆ ਆਇਆ ਏਸੀ। ਮੰਮੀ, ਏਸੀ ਟੱਟੀ ਕੋਲੇ।
ਆ ਵੀਰ ਅੰਦਰ ਬਹਿ ਜਾਓ, ਅੰਦਰ ਵੜ ਜਾਓ।
ਮੰਮੀ, ਏਸੀ ਟੱਟੀ ਕੋਲੇ ਕੌਣ?
ਏਸੀ ਦੀ ਕੂਲਰ ਮੈਂ ਸਾਡੇ ਕਰਮਾਂ 'ਚ ਏਸੀ ਉਸੀ ਤਾਂ ਰਾਤ ਨੂੰ ਦਸ ਗਿਆਰਾਂ ਵਜੇ ਹੁੰਦਾ, ਉਹ ਵੀ ਸੌਣ ਵੇਲੇ। ਆ ਚੱਪਲ ਜੀ ਪਰੇ ਰੱਖ ਲੈ ਆਪਦੀ, ਬਾਹਲਾ ਦੁਖੀ ਕਰਦਾ।
ਵੈਸੇ ਤਾਂ ਇਹ 'ਚ ਕੁਛ ਨਹੀਂ, ਹਾਂ ਗਰਮ ਪਈ ਆ ਕਣਕ, ਉਹ ਆ ਗੁੱਲੀ ਡੰਡਾ ਆ, ਆਟਾ ਬਹੁਤ ਵਧੀਆ ਬਣੂ ਇਹਦਾ। ਇਹ ਹੈਗੀ ਆ ਪੁਰਾਣੀ ਕਣਕ, ਪੁਰਾਣੀ ਕਣਕ ਆਪਣੇ ਸਾਉਣ ਤੱਕ ਚੱਲ ਜੂ ਹਨਾ,
ਸਾਉਣ ਤੱਕ ਜਾਜੂ ਚਾਹੇ ਆ, ਸਾਉਣ ਤੋਂ ਪਹਿਲੇ ਤੱਕ ਚਾਹੇ ਅਗਲੇ ਸਾਉਣ ਤੱਕ।
ਸਾਉਣ ਸਾਉਣ ਦੇ ਮਹੀਨੇ ਤੱਕ ਚੱਲ ਜੂ, ਜਾਣੀ ਕਿ ਜੁਲਾਈ ਤੱਕ ਚੱਲ ਜੂਗੀ। ਐਂ ਕਹਿੰਦੀ ਆ ਮੈਂ, ਜੁਲਾਈ ਤੱਕ ਦੀ ਹੈਗੀ ਆ ਆਪਣੇ ਕੋਲੇ ਪੁਰਾਣੀ ਕਣਕ, ਫੇਰ ਅਗਸਤ 'ਚ ਜਾ ਕੇ ਨਵੀਂ ਨੂੰ ਵਾਢਾ ਪਊ, ਅੱਠਵੇਂ ਮਹੀਨੇ ਜਾ ਕੇ।
ਕੋਈ ਕਹਿੰਦਾ ਭਾਬੀ ਨੇ ਸਾਕ ਕਰਾ ਦੇ, ਉਹ ਕਹਿੰਦਾ ਤੈਨੂੰ ਸਾਉਣ ਤੋਂ ਪਹਿਲਾਂ ਪਹਿਲਾਂ ਸਾਕ।
ਸਾਉਣ ਤੋਂ ਪਹਿਲਾਂ ਪਹਿਲਾਂ ਕਰਾ ਦੂ। ਉਹ ਵਿਚਾਰਾ
ਉਹ ਕਹਿੰਦਾ ਅੱਜ ਸਾਉਣ ਤੋਂ ਪਹਿਲਾਂ ਪਹਿਲਾਂ ਕਿ ਸਾਉਣ ਆਉਣ।
ਉਹ ਵਿਚਾਰਾ ਜਲਦੀ ਸੌਂ ਗਿਆ ਹੈ, ਸੌਣ ਦੀ ਕੋਸ਼ਿਸ਼ ਕੀਤੀ ਵੀ ਮੈਂ ਤਾਂ ਪੈਨਾ ਬਿਸਤਰੇ 'ਚ ਵੜ ਕੇ ਕਿਤੇ ਭਾਬੀ ਮੈਨੂੰ ਰਿਸ਼ਤਾ ਹੀ ਲੈ ਆਵੇ।
ਉਹ ਗੱਲ ਤਾਂ ਹੈ।
ਅੱਜ ਸਵੇਰੇ ਮੈਂ ਇੰਨਾ ਕੰਮ ਕਰਿਆ ਹਨਾ, ਫਟਾਫਟ ਸਾਰਾ ਗੋਹਾ ਗੋਹਾ ਚਕਵਾਇਆ ਹਨਾ, ਤੇ ਫਿਰ ਮੈਂ ਸਾਰਾ ਵਿਹੜਾ ਸੁੰਭਰਿਆ, ਫਿਰ ਮੈਂ ਧੋਤਾ ਡੰਗਰਾਂ ਵਾਲਾ ਸਾਰਾ, ਜਾਣੀ ਕਿ ਸਾਰੇ ਕਿਤੇ ਝਾੜੂ ਲਾਇਆ ਮੈਂ ਹਨਾ, ਅੰਦਰਲਾ ਛੱਡ ਕੇ ਅੰਦਰ ਬੱਚਿਆਂ ਨੇ ਕੀਤਾ, ਬਾਹਰ ਸਾਰੇ ਫਰਸ਼ ਧੋਤੇ, ਟੋਟਲ ਕੰਮ ਕੀਤਾ। ਜਦੋਂ ਮੈਂ ਅੰਦਰ ਆ ਕੇ ਕਿਹਾ, ਮਹਾ ਕਮਲੀ ਨੇ ਬਲੌਗ ਹੀ ਸ਼ੁਰੂ ਕੀਤਾ, ਸਾਰਾ ਕੰਮ ਕਰ ਲਿਆ, ਵੀ ਹੁਣ ਬਲੌਗ ਕਦੋਂ ਬਣਾਉਂਗੀ? ਮੈਨੂੰ ਮੋੜ ਕੇ ਕਹਿੰਦੇ ਸਰਦਾਰ ਸਾਹਿਬ, ਕਹਿੰਦੇ ਤੂੰ ਕੰਮ ਕਿਹੜਾ ਕੀਤਾ? ਮੈਂ ਕਿਹਾ ਮੈਂ ਚੁੱਪ ਕਰ ਜਾ, ਮੇਰੇ ਹੱਥ 'ਚ ਵੇਲਣਾ, ਮੈਂ ਰੋਟੀ ਬਣਾਉਣ ਲੱਗੀ ਸੀਗੀ। ਹੁਣ ਕਾ ਚੁੱਪ ਬੈਠੇ ਆ?
ਵੀ ਕੰਮ ਦੱਸੇ ਨੇ ਨਾ ਹੁਣ ਸਾਰੇ।
ਅੱਛਾ ਹੁਣ ਮੈਂ ਕੰਮ ਦੱਸਦੇ, ਹੁਣ ਚੁੱਪ ਬੈਠੇ ਨੇ। ਉਹੀ ਵੀ ਕੋਈ ਜਵਾਬ ਹੈ ਨਹੀਂਗਾ। ਕੰਮ ਇਹਨਾਂ ਨੂੰ ਆਏ ਨਹੀਂ ਵੀ ਇੰਨੀ ਬਿਮਾਰ ਹੋ ਕੇ ਹਟੀ ਆ, ਕੰਮ ਘੱਟ ਕਰਵਾ ਲਈਏ, ਨਾ ਕੰਮ ਤਾਂ ਵੱਧ ਕਰਵਾਉਂਦੇ ਨੇ, ਆ ਵੀ ਕਰ ਲਾ ਉਹ ਵੀ ਕਰ ਲਾ। ਉਹ ਕਾਪੀਰਾਈਟ ਆ ਜਾਊ ਮਾਰੇ, ਮੇਰਾ ਤਾਂ ਕੰਧ 'ਚ ਸਿਰ ਮਾਰਨ ਨੂੰ ਜੀ ਕਰਦਾ। ਫੜਾਓ ਮੇਰਾ ਫੋਨ। ਇਹਨਾਂ ਨੂੰ ਤਾਂ ਕਿਹਾ ਵੀ ਬਲੌਗ ਬਣਦਾ, ਬੰਦ ਕਰ ਦੋ ਭਾਈ ਮੇਰਾ ਬਲੌਗ, ਤੁਸੀਂ ਬਣ ਲਓ। ਮੈਨੂੰ ਵੀ ਦੇ ਦਿਓ। ਆ ਦੇਖ ਲਓ ਜੀ, ਮੈਨੂੰ ਨਹੀਂ ਦਿੰਦੇ ਹੈਗੇ, ਆਪ ਖਾਈ ਜਾਂਦੇ ਆ। ਤੁਸੀਂ ਵੀ ਖਾ ਲਓ।
ਧੋਤੇ ਨੇ ਜੋ ਵੜਦਾ ਸਮਾਰ ਕੇ ਲਾ ਕੇ ਆ ਨੇਰਾ ਕਾ।
ਅਸੀਂ ਤਾਂ ਨਹਾਉਂਦੇ ਹੀ ਨਹੀਂ, ਸਾਡੇ ਘਰ 'ਚ ਤਾਂ ਕੋਈ ਬੰਦਾ ਨਹਾਉਂਦਾ।
ਕੌਣ?
ਜਾਨ
ਇਹ
ਬਸ ਰਹਿਣ ਦੇ।
ਮੈਂ ਬਈ ਲਗਾ ਲੈ ਜਾ। ਹਾਂ, ਮੈਨੂੰ ਦੇ।
ਉਹ ਲਿਆ ਉਹ ਚਮਚਾ ਛੁਰੀ ਜੀ।
ਹਮ।
ਮਿਹਨਤ ਕਰਨੀ ਪੈਂਦੀ ਫਲ ਖਾਣ ਲਈ ਵੀ,
ਪੱਲਾ ਕੱਢ ਲਈ।
ਉਹੀ ਮੇਰੇ ਤੋਂ ਹੁੰਦੀ ਨਹੀਂ।
ਪੀ ਆਈ ਜਾਂਦੀ ਆ। ਇਹ ਗੱਲ
ਭਾਈ ਭਾਈ ਵੀ ਕੱਢ ਕੇ ਦੇ।
ਹੂੰ।
ਇੱਧਰ ਰੱਖ ਪਹਿਲਾਂ ਬਾਹਰ।
ਜੀ ਮਾਰ ਚੱਲਦਾ।
ਚੌੜ ਕੋ ਜ਼ਿਆਦਾ ਹੀ ਵੱਧ ਗਿਆ।
ਕੋਈ ਚ
ਤੇਰਾ ਤੇਰਾ ਬੈਠੇ ਬੈਠੇ ਸੱਜਾ ਲਗਾ ਦਾ। ਉਹ ਨੰਨਾ ਕੱਟ ਤੇ। ਅੱਧ ਠੀਕ ਅੱਧ ਕਾਲਾ ਕੰਮ ਖੱਟਾ ਕਰਤਾ। ਤੇ ਡੈਡੀ ਦਸ ਕਿਲੋ ਦਾ ਹੋਇਆ ਨਹੀਂ ਆ ਇਹ।
ਗਾਹਾਂ ਨੂੰ ਘਰੇ ਲੱਗਦੀ ਹੈ।
ਇਹ ਆਪਣੇ ਹੋ ਜਾਣਗੇ।
ਕਿਉਂ ਹੁਣ ਕੀ ਆਇਆ?
ਮੈਨੂੰ ਹੀ ਲੱਗਦਾ ਹੁਣ।
ਸਬਜ਼ੀਆਂ ਨਹੀਂ ਉਤਰਦੀਆਂ, ਪੁੱਛ ਲੈ ਖਰਬੂਜਿਆਂ ਤੋਂ।
ਅੱਗੇ ਖਰਬੂਜੇ ਲਾ ਲੈਂਦੇ ਹੁੰਦੇ ਸੀ, ਹੁਣ ਉਹ ਵੀ ਲਾ ਦੇ।
ਖਰਬੂਜਾ ਵੀ। ਹੈਂ? ਕੀ ਖਰਬੂਜਾ?
ਖਰਬੂਜਾ ਪੀਲੇ ਰੰਗ ਦਾ, ਪਾਣੀ ਨਹੀਂ ਪੀਣਾ ਖਾ ਕੇ। ਉਹ ਸਹੀ ਆ, ਉਹਦੇ ਬੀਜ ਵਾਲੇ ਨੂੰ ਕਰੋੜਾਂ ਬੀਜ ਆ ਇਹਦੇ ਕਰੋੜ।
ਇਹ ਤਾਂ ਚਿੱਚੜਾਂ ਵਾਂਗੂ ਵਿੱਚ ਹੁੰਦੇ ਆ ਤੇ ਗੱਬੇ ਜਿਹੇ ਵੀ ਹੁੰਦੇ ਆ ਇਹਦੇ।
ਤੂੰ ਚਿੱਟੜਾਂ ਨੂੰ ਜਿੱਤੇ ਕਹੀ ਜਾ, ਉਹ ਤੈਨੂੰ ਕੋਈ ਕੰਮ ਨਹੀਂ।
ਚਿੱਚੜ।
ਮੈਂ ਕੋਈ ਕੰਮ ਨਹੀਂ ਕਰਦੀ, ਵਿਹਲੀ ਰਹਿਣੀ ਆ। ਇਹ ਕੰਮ ਕਰ ਕਰਕੇ ਰੋਟੀ ਬਣਾ ਕੇ ਮੈਨੂੰ ਦਿੰਦੇ ਆ, ਖਰਬੂਜਾ ਕੱਟ ਕੇ ਦਿੰਦੇ ਆ, ਤਰਬੂਜਾ ਕੱਟ ਕੇ ਦਿੰਦੇ ਆ। ਜਾਣੀ ਕਿ ਮੈਨੂੰ ਬੈੱਡ ਤੇ ਸਾਰੀ ਚੀਜ਼ ਆਉਂਦੀ ਆ।
ਚਿੱਚੜ।
ਮੈਂ ਕਿਹਾ ਵੀ ਇਹਦੇ ਜਿਹੜਾ ਕੀ ਹੁੰਦਾ ਹੈ, ਤਰਬੂਜ ਦੇ ਜਿਹੜੇ ਬੀਜ ਹੁੰਦੇ ਆ, ਉਹ ਚਿੱਚੜਾਂ ਵਾਂਗੂ ਵਿੱਚ ਜੇ ਹੁੰਦੇ ਆ, ਚਿੱਚੜਾਂ ਵਾਂਗੂ।
ਤੇ ਉਹੀ ਗੱਲਾਂ।
ਚਿੱਚੜ ਕੀ ਹੁੰਦੇ? ਚਿੱਚੜ ਕੀ ਹੁੰਦੇ?
ਆਹ ਨਾ ਰੱਖ ਮੇਰੇ ਚ ਕੂਣੀ ਨਾ ਕਹੋ।
ਉਹ ਨਿਸ਼ਾਨਾ ਉਹਦੀ ਪਾਵਰ ਆ ਤੇ ਉਹਦੇ ਤੇ ਜੀ ਤੇ ਤੇ ਦਿਮਾਗ ਤੇ ਟੁੱਟ ਜੂ। ਇਹ ਗੱਲ ਸਭ ਠੀਕ ਹੀ ਹੋ ਗਈ।
ਗਾਲਾਂ ਵੜਦੇ ਆ।
ਕੋਈ।
ਆਹੀ ਬੈਠੇ ਤਾਂ ਹੈਗੇ ਆ।
ਕੌਣ ਗਾਲਾਂ ਕੱਢਦੇ ਆ?
ਹੈਂ?
ਕੌਣ ਕੱਢਦੇ ਆ? ਇਹਨੂੰ ਉਰੇ ਫੋਨ ਪਰੇ ਰੱਖ।
ਲਓ ਬਈ, ਖੁਸ਼ਖਬਰੀ ਖੁਸ਼ਖਬਰੀ ਖੁਸ਼ਖਬਰੀ।
ਹਾਏ ਹਾਏ।
ਸਭ ਤੋਂ ਪਹਿਲਾਂ ਤਾਂ ਜਹਾਰ ਲਈ, ਜਹਾਰ ਨੂੰ ਮਿਲ ਗਿਆ ਕਾਰਡਬੋਰਡ।
Four by
ਦੇਖ ਲਓ, ਇਹਨਾਂ ਦਾ ਕਾਰਡਬੋਰਡ ਹੋ ਗਿਆ, ਆਪਣਾ ਗੱਤਾ ਹੁੰਦਾ ਸੀ। ਮੈਂ ਸੌਂ ਸੌਂ ਕੇ ਅੱਖਾਂ ਕਿਵੇਂ ਸਜਾਈਆਂ।
four by four four by four by four.
ਮੈਂ ਬਹੁਤ ਸੁੱਤੀ ਅੱਜ।
ਦੁਕਾਨ ਵਾਲੇ ਕੇ ਮੈਂ ਪੇਪਰ ਬੋਰਡ ਦੇ
ਪੇਪਰ ਬੋਰਡ ਜੇ ਦੁਕਾਨ ਵਾਲੇ ਦਾ ਸਿਰਾ ਹੀ ਲਾਤਾ ਜਾ ਕੇ, ਦੁਕਾਨਦਾਰ ਨੂੰ ਵਿਚਾਰੇ ਨੂੰ ਕਹਿਣਾ ਸੀ ਗੱਤਾ ਦੇ ਦੇ।
ਮੈਂ ਪੇਪਰ ਉਹ ਕੀ ਹੁੰਦਾ ਸੀ?
ਹੋ ਗਿਆ, ਹੋ ਕੀ ਹੁੰਦਾ ਨਹੀਂ। ਜਦੋਂ ਹੁਣ ਫਾਈਨਲ ਪੇਪਰਾਂ ਨੂੰ ਇਹਨੇ ਲਿਆ ਸੀ, ਉਹ ਮੈਨੂੰ ਦਿਖਾਈ ਪਹਿਲਾਂ,
ਉਹ ਖਰਾਬ ਮੈਂ ਆਪੇ
ਉਹ ਆਪ ਹੀ ਖਰਾਬ ਕਰਤਾ। ਬਸ ਹੁਣ ਇਹ ਪੂਰਾ ਸਾਲ ਰੱਖਣਾ, ਹੁਣ ਅੱਗੇ ਜਾ ਕੇ ਸੱਤਵੀਂ ਚ ਮਿਲੂ, ਹੁਣ ਨਹੀਂ ਮਿਲਣਾ ਹੈਗਾ।
ਲੱਖ ਨੂੰ
ਆ ਇਹਨੂੰ ਆ ਨਾ ਇਹਦਾ ਲਾਹੀ ਆਹਾ ਖੋਈ ਦਾ ਨਹੀਂ ਹੁੰਦਾ ਕੰਮ ਕਰੋ, ਇਹਦੇ ਵਿੱਚ ਫੇਰ ਪਾ ਦੋ। ਇਹ ਲਿਫਾਫਾ ਇੱਥੋਂ ਇੱਥੋਂ ਖੁੱਲਣਾ, ਇੱਥੋਂ ਖੁੱਲਣਾ ਥੱਲੇ ਤੋਂ।
ਆਹ ਕੀ ਹੋਇਆ?
ਤੇ ਸਾਡੇ ਘਰ ਨੂੰ ਇੱਕ ਆ ਗਿਆ ਆਟਾ। ਹਾਏ ਹੋਏ, ਮਨ ਨੂੰ ਸ਼ਾਂਤੀ ਮਿਲ ਗਈ, ਰੋਟੀ ਖਾਵਾਂਗੇ। ਰਾਏ ਰੋਟੀ ਤਾਂ ਪਹਿਲਾਂ ਵੀ ਖਾਂਦੇ ਹੀ ਆ, ਕੱਲ ਆਟਾ ਲਿਆਂਦਾ ਸੀ ਚੱਕੀ ਤੋਂ, ਅੱਜ ਆਪਦੀ ਧੋਤੀ ਕਣਕ ਦਾ ਆਟਾ ਆ ਗਿਆ। ਹੂੰ ਕਿੰਨੇ ਕੁ ਖੁਸ਼ ਹੋ? ਲੋਕ ਕਹਿੰਦੇ ਹੁੰਦੇ ਆ ਜਿਹਦੇ ਘੜੇ 'ਚ ਦਾਣੇ ਉਹਦੇ ਨਿਆਣੇ ਵੀ ਸਿਆਣੇ। ਹੁਣ ਸਾਡੇ ਢੋਲ 'ਚ ਆਟਾ, ਸਾਡੇ ਮੂੰਹ ਤੇ ਹਾਸਾ। ਹਾਂ ਬਣ ਗਈ ਗੱਲ, ਬਣ ਗਈ ਬਣ ਗਈ। ਮੈਂ ਰਾਈਟਰ ਬਹੁਤ ਅੱਛਾ ਬਣ ਸਕਦਾ ਜੇ ਬਣਨ ਤੇ ਆਵਾਂ। ਹਾਂ ਪੂਰੀ ਕੀ ਤਕਲੀਫ ਆ? ਪੂਰੀ ਤਰ੍ਹਾਂ ਹਟ ਪਾਈ ਜਾਂਦਾ। ਕੀ ਹੋਇਆ? ਪੱਠੇ ਮੁੱਕ ਗਏ? ਯਾਰ ਇਹਨੂੰ ਪੱਠੇ ਪਾ ਥੋੜੇ ਜਿਹੇ। ਓ ਹੈਲੋ, ਦੁੱਧ ਗਲਾਸ 'ਚ ਪਾ ਕੇ ਰੱਖਿਆ, ਤੂੰ ਹੁਣ ਸ਼ਿਕਾਇਤ ਚੱਕ ਲਿਆ। ਇਹ ਸਵੇਰ ਦਾ ਮੁੱਕਿਆ ਹੀ ਨਹੀਂ। ਲਾ ਹਾਲੇ ਤੱਕ ਸ਼ਿਕਾਇਤ ਪੀਂਦਾ ਫਿਰਦਾ।
ਦੋ ਗੁੱਟਾਂ ਪੀਤੀ।
ਫਿਰ ਦੁੱਧ ਨੂੰ ਆਪਦੇ ਨੂੰ ਅੰਦਰ ਰੱਖ ਕੇ ਕੌਲੀ ਦੇ ਦਿਓ ਤੇ ਬਿੰਦਕ ਨੂੰ ਚੱਕ ਕੇ ਪੀ ਲਈ। ਜੇ ਤਾਂ ਫਰਿੱਜ 'ਚ ਪਿਆ ਦੁੱਧ ਇਹਨੂੰ ਪੁੱਛ ਵੀ ਠੰਡਾ ਪੀਣਾ, ਫੇਰ ਤਾਂ ਕਹਿ ਦੂ ਗਰਮ ਕਰ ਦੋ। ਅੱਜ ਬਿਨਾਂ ਪੁੱਛੇ ਗਰਮ ਕਰਤਾ, ਅੱਜ ਕਹਿੰਦਾ ਠੰਡਾ ਦੁੱਧ ਨਹੀਂ ਹੈਗਾ ਫਰਿੱਜ ਵਾਲਾ। ਜਾਣੀ ਕਿ ਵੀ ਤੂੰ ਸਿੱਧਾ ਸਿੱਧਾ ਕਹਿ ਬਾਜ਼ਾਰ ਤਾਂ ਕਿਉਂ ਪਾਉਣਾ ਵੀ ਮੈਂ ਭਾਈ ਦੁੱਧ ਨਹੀਂ ਪੀਣਾ ਹੈਗਾ, ਵੀ ਮੈਂ ਬਹਾਨੇਬਾਜ਼ ਬੰਦਾ ਆ। ਤੇ ਮੌਸਮ ਵਧੀਆ ਹੋਇਆ ਪਿਆ, ਠੰਡਾ ਠੰਡਾ ਬੱਦਲਵਾਈ, ਹਨੇਰੀ ਹਨੇਰੀ। ਤੁਹਾਨੂੰ ਬੈਕ ਕੈਮਰੇ ਨਾਲ ਦਿਖਾਉਣੇ।